ਇੱਕ ਛੋਟੀ ਜੀ ਸੱਚੀ ਘਟਨਾ ਹੈ। ਇੱਕ ਪਰਿਵਾਰ ਸੀ ਜਿਨ੍ਹਾਂ ਦੇ ਘਰ ਇੱਕ ਬੱਚਾ ਹੋਇਆ, ਉਹਨਾਂ ਦਾ ਵਿਆਹ ਮੀਆਂ ਬੀਬੀ ਦਾ ਹੋਇਆ, ਸਿੱਖ ਸੀ ਗੁਰੂ ਨਾਨਕ ਦੇ, ਪਰ ਜਿਹੜਾ ਬੱਚਾ ਹੋਇਆ ਉਹ ਪੈਰਾਂ ਤੋਂ ਚੱਲ ਨਹੀਂ ਸੀ ਸਕਦਾ। ਸੰਗਤ ਜੀ, ਉਹ ਪੈਰਾਂ ਤੋਂ ਚੱਲ ਨਹੀਂ ਸੀ ਸਕਦਾ, ਵਿਕਲਾਂਗ ਸੀ। ਧੜ ਠੀਕ ਸੀ, ਬੋਲਦਾ ਠੀਕ ਸੀ, ਹੱਥ ਠੀਕ ਸੀ, ਪਰ ਪੈਰਾਂ ਤੋਂ ਥੱਲੇ ਪੈਰਾਂ ਤੋਂ ਥੱਲੇ ਚੱਲ ਨਹੀਂ ਸੀ ਸਕਦਾ। ਇੱਥੋਂ ਤੱਕ ਮਾਂ-ਪਿਓ ਨੂੰ ਚੁੱਕ ਕੇ ਹੀ ਉਹਨੂੰ ਜਲ ਪਾਣੀ ਵਰਤਾਉਣਾ ਪੈਂਦਾ ਸੀ। ਸਮਾਂ ਪਿਆ, ਉਹਦਾ ਇਲਾਜ ਕਰਾਉਣ ਲੱਗੇ। ਜਦੋਂ ਉਹਦਾ ਇਲਾਜ ਕਰਾਉਂਦੇ ਰਹੇ, ਸਭ ਕੁਝ ਵੇਚ ਵੱਟ ਕੇ ਉਹਦਾ ਇਲਾਜ ਕਰਾਉਂਦੇ ਰਹੇ, ਪਰ ਉਹਦਾ ਇਲਾਜ ਨਹੀਂ ਹੋਇਆ। ਉਹਦਾ ਇਲਾਜ ਹੋਇਆ ਹੀ ਨਾ, ਕਿਉਂਕਿ ਉਹ ਲਾ ਇਲਾਜ ਬਿਮਾਰੀ ਸੀ। ਬਚਪਨ ਤੋਂ ਉਹਨੂੰ ਇਹ ਬਿਮਾਰੀ ਲੱਗ ਗਈ। ਹੁਣ ਜਿੱਥੇ ਉਹਨਾਂ ਨੂੰ ਕੋਈ ਕਹਿੰਦਾ ਉੱਥੇ ਚਲੇ ਜਾਂਦੇ ਨੇ, ਜਿੱਥੇ ਕੋਈ ਕਹਿੰਦਾ ਉੱਥੇ ਪਹੁੰਚ ਜਾਂਦੇ ਨੇ। ਮਾਇਆ ਖਤਮ ਹੋ ਗਈ, ਮੰਗ ਮੰਗ ਕੇ ਗੁਜ਼ਾਰਾ ਕਰਦੇ ਨੇ। ਆਖੋ ਸਤਨਾਮ। ਐਸੀ ਕੰਡੀਸ਼ਨ ਆ ਗਈ, ਐਸਾ ਸਮਾਂ ਆ ਗਿਆ ਕਿ ਉਹਨਾਂ ਨੂੰ ਮੰਗ ਕੇ ਆਪਣੇ ਪੁੱਤਰ ਨੂੰ ਖਵਾਉਣਾ ਪੈਂਦਾ। ਕਿੱਥੇ ਉਹਨੇ ਉਹਨਾਂ ਦੀ ਸੇਵਾ ਕਰਨੀ ਸੀ, ਅੱਜ ਉਹਦੀ ਸੇਵਾ ਮਾਤਾ ਪਿਤਾ ਨੂੰ ਕਰਨੀ ਪੈਂਦੀ। ਇੱਕ ਰੇਹੜੀ ਬਣਾਈ ਲੱਕੜ ਦੀ, ਉਹਦੇ ਵਿੱਚ ਉਹਨੂੰ ਬਿਠਾ ਲੈਂਦੇ ਨੇ, ਲੈ ਕੇ ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਉਹ ਹੌਲੀ ਹੌਲੀ ਜਵਾਨ ਹੋਣ ਲੱਗ ਪਿਆ, ਖੁਰਾਕ ਵੱਧ ਗਈ, ਹਰ ਚੀਜ਼ ਉਹਨੂੰ ਚਾਹੀਦੀ ਸੀ ਬੈਠੇ ਨੂੰ। ਮਾਤਾ ਪਿਤਾ ਬਜ਼ੁਰਗ ਹੋਣ ਲੱਗ ਪਏ, ਸੇਵਾ ਉਹਦੀ ਹੋਵੇ ਨਾ, ਚੁੱਕ ਕੇ ਉਹਨੂੰ ਲੈ ਕੇ ਜਾਣਾ ਪੈਂਦਾ ਸੀ ਜੰਗਲ ਪਾਣੀ ਵਾਸਤੇ, ਲੈਟਰਿੰਗ ਵਾਸਤੇ, ਬਾਥਰੂਮ ਵਾਸਤੇ। ਹੁਣ ਮਾਤਾ ਪਿਤਾ ਕੋਲੋਂ ਬੋਝ ਨਹੀਂ ਚੁੱਕਿਆ ਜਾਂਦਾ। ਇੱਕ ਦਿਨ ਤੁਰੇ ਜਾਂਦੇ ਜਾਂਦੇ ਇੱਕ ਗੁਰੂ ਸਥਾਨ ਤੇ ਪਹੁੰਚੇ। ਉੱਥੇ ਮਹਾਂਪੁਰਸ਼ ਰਿਹਾ ਕਰਦੇ ਸੀ, ਜਿਹੜੇ ਸਭ ਨੂੰ ਸੱਚ ਦਾ ਉਪਦੇਸ਼, ਪਿਆਰ ਦਾ ਉਪਦੇਸ਼ ਕਰਦੇ ਸੀ। ਜਦੋਂ ਉੱਥੇ ਪਹੁੰਚੇ, ਉਹਨਾਂ ਨੇ ਵੇਖਿਆ ਇੱਥੇ ਲੰਗਰ ਚੱਲਦਾ ਹੈ, ਇੱਥੇ ਗੁਰਬਾਣੀ ਚੱਲਦੀ ਏ, ਇੱਥੇ ਸੰਗਤ, ਜਿਵੇਂ ਅੱਜ ਤੁਸੀਂ ਇੰਨੀ ਤਾਦਾਦ 'ਚ ਸੰਗਤ ਇੱਥੇ ਬੈਠੀ, ਉੱਥੇ ਹਰ ਰੋਜ਼ ਇੰਨੀ ਸੰਗਤ ਪਹੁੰਚਦੀ ਏ। ਮਾਤਾ ਪਿਤਾ ਨੇ ਉਸ ਬੱਚੇ ਨੂੰ ਲੰਗਰ ਦੇ ਹਾਲ ਦੇ ਸਾਹਮਣੇ ਬਿਠਾ ਕੇ ਤੇ ਬਾਹਰ ਜਾ ਕੇ ਭਰੇ ਮਨ ਨਾਲ ਵਿਚਾਰ ਕੀਤੀ। ਕਹਿੰਦੇ ਨੇ ਕਿੰਨਾ ਕੁ ਚਿਰ ਇਹਨੂੰ ਆਪਣੇ ਨਾਲ ਨਾਲ ਧੂਈ ਫਿਰਾਂਗੇ, ਕਿੰਨਾ ਕੁ ਚਿਰ ਇਹਨੂੰ ਖਿੱਚ ਖਿੱਚ ਕੇ ਲੋਕਾਂ ਤੋਂ ਮੰਗ ਮੰਗ ਕੇ ਖਵਾਵਾਂਗੇ। ਕਹਿੰਦੇ ਨੇ ਹੁਣ ਸਾਡੇ ਤੋਂ ਇਹਦਾ ਬੋਝ ਨਹੀਂ ਚੁੱਕਿਆ ਜਾਣਾ, ਜਿੰਨੇ ਸਾਨੂੰ ਇਹ ਦਿੱਤਾ ਗੁਰੂ ਸਾਹਿਬ ਨੇ, ਅਸੀਂ ਇਹਨੂੰ ਹੀ ਸੌਂਪ ਦਈਏ। ਆਖੋ ਸਤਨਾਮ। ਅਸੀਂ ਇਹਨੂੰ ਹੀ ਸੌਂਪ ਦਈਏ। ਸੰਗਤ ਜੀ ਮਾਫ ਕਰਿਓ, ਮਾਤ ਪਿਤਾ ਬੰਤਾ ਸੁਤ ਭਾਈ। ਕਹਿੰਦੇ ਨੇ ਜਿੰਨੇ ਵੀ ਸਾਡੇ ਰਿਸ਼ਤੇ ਨੇ ਨਾ, ਇਹ ਪੂਰਬ ਜਨਮ ਦੇ ਵਿਛੜੇ ਹੋਏ ਮਿਲੇ ਨੇ, ਪਰ ਅੰਤੇ ਕੋ ਨਾ ਸਹਾਈ, ਅੰਤ ਤੇ ਕੋਈ ਸਹਾਈ ਨਹੀਂ ਹੁੰਦਾ। ਮਾਇਆ ਹੋਏ ਸਾਰੇ ਆਉਣਗੇ। ਮੈਂ ਸੱਚੇ ਬਚਨ ਕਰਦਾ, ਚਾਹੇ ਗੁੱਸਾ ਲੱਗ ਜੇ, ਜਦੋਂ ਸਾਡੀ ਜੇਬ 'ਚ ਪੈਸੇ ਹੁੰਦੇ ਸਾਡੇ ਬੜੇ ਦੋਸਤ ਹੁੰਦੇ, ਬੜੇ ਯਾਰ ਹੁੰਦੇ, ਹਰ ਇੱਕ ਹੀ ਸਾਨੂੰ ਪੁੱਛਦਾ, ਹੋਰ ਸਰਦਾਰ ਜੀ ਠੀਕ ਹੋ? ਪਰ ਜਿਸ ਦਿਨ ਉਹੋ ਹੀ ਮਾਇਆ ਉਹਦੇ ਤੋਂ ਚਲੀ ਜਾਂਦੀ ਏ, ਉਹਦਾ ਫੋਨ ਚੁੱਕਣੋਂ ਵੀ ਲੋਕ ਹਟ ਜਾਂਦੇ ਨੇ, ਕਿਉਂਕਿ ਇਹ ਮਤਲਬ ਦੇ ਰਿਸ਼ਤੇ ਨੇ। ਅਸੀਂ ਧਾਰਨਾ ਪੜ੍ਹਦੇ ਹਾਂ ਕਿ ਜਿਨ੍ਹਾਂ ਨੂੰ ਤੂੰ ਆਪਣੇ ਬਣਾਉਣਾ ਹੈ, ਕੋਈ ਆਪਣਾ ਬਣਾਇਆ ਨਹੀਂ ਬਣਦਾ। ਜਿਹਨੂੰ ਤੂੰ ਆਪਣਾ ਬਣਾਉਣਾ ਹੈ ਨਾ, ਉਹ ਤੇਰੇ ਬਣੇ ਹੀ ਨਹੀਂ ਕਦੀ। ਤੂੰ ਸੋਚਦਾ ਕਿ ਮੇਰੇ ਬਣ ਗਏ, ਨਹੀਂ। ਹੋ ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ।
ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ। ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਉਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਇਹ
ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਜਿਨ੍ਹਾਂ ਦੇ ਮਗਰ ਤੂੰ ਭੱਜਿਆ ਫਿਰਨਾ, ਮਾਫ ਕਰੀ, ਹੋਤੇ ਹੈ ਪਾਸ ਸਭ ਜਬ ਜਰ ਪਾਸ ਹੋਤਾ ਹੈ। ਜਰ ਕਿਹਨੂੰ ਕਹਿੰਦੇ ਨੇ? ਮਾਇਆ ਨੂੰ। होते हैं पास सब जब जर पास होता है, गरीबी में वो भी टूट जाता है जो रिश्ता खास होता है। ਗਰੀਬੀ ਚ ਟੁੱਟ ਜਾਂਦੇ ਨੇ, ਚਲੇ ਜਾਂਦੇ ਨੇ ਲੋਕ ਛੱਡ ਕੇ।
ਉਸ ਵੇਲੇ ਉਹਦੇ ਮਾਤਾ ਪਿਤਾ ਨੇ ਕਿਹਾ, ਕਿੱਥੇ ਹੁਣ ਇਹਨੂੰ ਅਸੀਂ ਸਾਂਭਾਂਗੇ, ਜਿਸ ਗੁਰੂ ਨੇ ਦਿੱਤਾ ਇਹਦੇ ਕੋਲ ਹੀ ਛੱਡ ਦਿੰਦੇ ਆ। ਉਹ ਲੰਗਰ ਦੇ ਬੂਹੇ ਅੱਗੇ ਉਹ ਰੇਹੜੀ ਲਾ ਕੇ ਕਹਿੰਦੇ ਨੇ, ਪੁੱਤਰ, ਇੱਕ ਵਾਰੀ ਆਪਣੇ ਪੁੱਤਰ ਨੂੰ ਰੱਜ ਕੇ ਵੇਖਿਆ, ਸਲਾਹ ਕੀਤੀ ਅੱਜ ਤੋਂ ਬਾਅਦ ਅਸੀਂ ਇਹਦੇ ਮੱਥੇ ਨਹੀਂ ਲੱਗਣਾ। ਮਾਂ ਦਾ ਹਿਰਦਾ ਬੜਾ ਕੋਮਲ ਹੁੰਦਾ ਸੰਗਤ ਜੀ। ਮਾਂ ਨੇ ਨਾ ਘੁੱਟ ਕੇ ਆਪਣੇ ਪੁੱਤਰ ਨੂੰ ਗਲ ਨਾਲ ਲਾਇਆ। ਹੁਣ ਛੋਟੇ ਜਿਹੇ ਨੂੰ ਜਵਾਨ ਕੀਤਾ ਸੀ, ਚਾਹੇ ਉਹਦੀਆਂ ਲੱਤਾਂ ਨਹੀਂ ਸੀ ਚੱਲਦੀਆਂ, ਲੇਕਿਨ ਮਾਂ ਵਾਸਤੇ ਤਾਂ ਉਹ ਚੰਗਾ ਹੀ ਸੀ। ਇਸ ਕਰਕੇ ਮਾਂ ਨੇ ਨਾ ਘੁੱਟ ਕੇ ਸੀਨੇ ਨਾਲ ਲਾ ਕੇ ਤੇ ਮੱਥਾ ਚੁੰਮਿਆ। ਮੱਥਾ ਚੁੰਮ ਕੇ ਸਿਰ ਤੇ ਹੱਥ ਫੇਰ ਕੇ ਨਾਲੇ ਵੈਰਾਗੀ ਹੋ ਗਈ, ਰੋਣ ਲੱਗ ਪਈ ਤੇ ਨਾਲੇ ਕਹਿੰਦੀ, ਪੁੱਤਰ ਤੂੰ ਇੱਥੇ ਬਹਿ, ਅਸੀਂ ਆਉਨੇ ਹਾਂ, ਅਸੀਂ ਹੁਣੇ ਆਉਨੇ ਹਾਂ। ਉਹ ਪੁੱਤਰ ਕਹਿੰਦਾ, ਮਾਤਾ ਕਿੱਥੇ ਚੱਲੇ ਹੋ ਮੈਨੂੰ ਛੱਡ ਕੇ? ਮੈਂ ਹੁਣੇ ਆਈ, ਤੇਰਾ ਪਿਤਾ ਮੈਨੂੰ ਆਵਾਜ਼ਾਂ ਮਾਰਦਾ ਹੈ। ਪਤਾ ਸੀ ਕਿ ਹੁਣ ਮੈਂ ਇਹਨੂੰ ਮਿਲਣਾ ਨਹੀਂ, ਪਰ ਕਿਸੇ ਮਾਂ ਦਾ ਦਿਲ ਨਹੀਂ ਕਰਦਾ ਆਪਣੇ ਪੁੱਤਰ ਤੋਂ ਵਿਛੜਨ ਨੂੰ। ਸੰਗਤ ਜੀ ਮਾਫ ਕਰਿਓ, ਉਹਨਾਂ ਨੂੰ ਪਤਾ ਹੈ ਜਿਨ੍ਹਾਂ ਦੇ ਹੱਥੀਂ ਉਹਨਾਂ ਦੇ ਪੁੱਤਰ ਗਏ ਨੇ। ਉਹ ਮਾਵਾਂ ਦਾ ਵੇਖੋ ਕੀ ਹਾਲ ਹੁੰਦਾ ਹੈ ਜਿਨ੍ਹਾਂ ਦੇ ਜਵਾਨ ਪੁੱਤਰ ਪਿੱਛੇ ਕੋਵਿਡ 'ਚ ਜਾਂ ਕਿਸੇ ਵੀ ਤਰ੍ਹਾਂ ਕਿਸੇ ਵੀ ਘਟਨਾ ਨਾਲ ਜਦੋਂ ਗਏ ਨੇ, ਉਹਨਾਂ ਮਾਵਾਂ ਦੇ ਹਿਰਦੇ ਪੁੱਛ ਕੇ ਵੇਖੋ, ਕਿਉਂਕਿ ਲੁੱਕ ਲੁੱਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ। ਲੁੱਕ ਲੁੱਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ।
ਲੋਕ ਲੋਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ। ਲੋਕ ਲੋਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ।
ਸੰਗਤ ਜੀ ਸੌਖੇ ਨਹੀਂ ਹੁੰਦੇ ਪੁੱਤ ਤੋਰਨੇ। ਵਾ ਵਾ ਵਾ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ।
ਵਾ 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 ਵਾ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ। ਵਾ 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 ਵਾ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ।
ਓ ਲੁੱਕ ਲੁੱਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ। ਲੁੱਕ ਲੁੱਕ ਰੋਂਦੀਆਂ ਨੇ ਮਾਵਾਂ, ਸੌਖੇ ਨਹੀਂ ਹੁੰਦੇ ਪੁੱਤ ਤੋਰਨੇ।
ਲੋਕ ਲੋਕ ਰੋਂਦੀਆਂ ਨੇ ਮਾਵਾਂ, ਸੌਖੇ ਨੀ ਹੁੰਦੇ ਦੁੱਖ ਤੋੜ ਕੇ। ਲੁਕ ਲੁਕ ਰੋਂਦੀਆਂ ਨੇ ਮਾਵਾਂ, ਸੌਖੇ ਨੀ ਹੁੰਦੇ ਦੁੱਖ ਤੋੜ।
ਬੜੇ ਭਰੇ ਮਨ ਨਾਲ ਮਾਂ ਨੇ ਆਪਣੇ ਪੁੱਤਰ ਤੋਂ ਵਿਛੋੜਾ ਪਾਇਆ। ਜਦੋਂ ਪਾਇਆ, ਚਲੀ ਗਈ। ਦੋਵੇਂ ਪਤੀ ਪਤਨੀ ਉੱਥੋਂ ਨਿਕਲੇ, ਚਲੇ ਗਏ। ਉਹ ਪੁੱਤਰ ਨਾ ਵੇਖਦਾ ਰਿਹਾ ਕਦੋਂ ਮੇਰੀ ਮਾਂ ਆਵੇ, ਮੇਰਾ ਪਿਤਾ ਆਵੇ। ਸਾਰਾ ਦਿਨ ਲੰਘ ਗਿਆ, ਆਏ ਨਾ, ਉਡੀਕਦਾ ਰਿਹਾ। ਹੁਣ ਜਿਹੜੀ ਸੰਗਤ ਆਉਂਦੀ ਸੀ ਉਹਨੇ ਵੇਖਿਆ ਵੀ ਇਹ ਇਕੱਲਾ ਬੈਠਾ ਹੈ। ਉਹ ਆਵਾਜ਼ਾਂ ਦਿੰਦਾ, ਕਹਿੰਦਾ ਇੱਥੇ ਮੇਰੇ ਮਾਤਾ ਪਿਤਾ ਸੀ, ਵੇਖੋ ਤੇ ਸਹੀ। ਉਹ ਲੱਭਦੇ ਨੇ, ਉੱਥੇ ਹੈ ਹੀ ਨਹੀਂ ਕੋਈ। ਇੱਧਰ ਉੱਧਰ ਲੱਭਿਆ, ਕੋਈ ਨਾ ਦਿਖਿਆ। ਰੋਣ ਲੱਗ ਪਿਆ ਭੁੱਬਾ ਮਾਰ ਕੇ, ਕਹਿੰਦਾ ਮੇਰਾ ਕੌਣ ਹੈ? ਮੇਰਾ ਕੋਈ ਨਹੀਂ, ਮੇਰੇ ਮਾਂ ਪਿਓ ਹੀ ਮੈਨੂੰ ਸਾਂਭਦੇ ਸੀ, ਮੈਨੂੰ ਕਿਸੇ ਨੇ ਨਹੀਂ ਸਾਂਭਣਾ। ਰੋਣ ਲੱਗ ਪਿਆ ਉੱਚੀ ਉੱਚੀ। ਸੰਗਤ ਇਕੱਠੀ ਹੋ ਗਈ। ਉੱਥੋਂ ਦੇ ਜਿਹੜੇ ਮਹਾਂਪੁਰਸ਼ ਸੀ ਉਹ ਵੀ ਆ ਗਏ। ਜਦੋਂ ਬਾਹਰ ਆਏ, ਉਹਨਾਂ ਮਹਾਂਪੁਰਸ਼ਾਂ ਨੇ ਕਿਹਾ, ਪੁੱਤਰ ਤੂੰ ਕਿਉਂ ਰੋਣਾ? ਆਖਿਆ ਮੇਰੀ ਮਾਂ ਪਿਓ ਮੈਨੂੰ ਛੱਡ ਕੇ ਚਲੇ ਗਏ ਨੇ। ਆਖੋ ਸਤਨਾਮ। ਮੇਰੇ ਮਾਂ ਪਿਓ ਮੈਨੂੰ ਦਿਸਦੇ ਨਹੀਂ, ਮੇਰਾ ਉਹਨਾਂ ਤੋਂ ਬਗੈਰ ਜੀ ਨਹੀਂ ਲੱਗਦਾ। ਮਹਾਂਪੁਰਸ਼ ਬੜੀ ਵੱਡੀ ਕਰਾਮਾਤ ਦੇ ਮਾਲਕ, ਬੜੀ ਸੋਝੀ ਵਾਲੇ ਸੀ। ਗਲਵੱਕੜੀ ਚ ਲੈ ਕੇ ਕਹਿੰਦੇ ਨੇ, ਉਹ ਗੱਲ ਸੁਣ, ਉਸ ਮਾਂ ਪਿਓ ਨੇ ਤੇ ਉਦਾਂ ਵੀ ਇੱਕ ਦਿਨ ਤੈਨੂੰ ਛੱਡ ਹੀ ਜਾਣਾ ਸੀ, ਤੇ ਜੇ ਤੂੰ ਮਾਂ ਪਿਓ ਬਣਾਉਣਾ ਤੇ ਇਸ ਸਤਿਗੁਰ ਨੂੰ ਬਣਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਤੂੰ ਮੇਰਾ ਰਾਖਾ, ਤਾਂ ਭਉ ਕੇਹਾ। ਉਹ ਇਹਨੂੰ ਮਾਂ ਪਿਓ ਬਣਾ, ਉਹਨਾਂ ਨੇ ਤੇ ਫਿਰ ਵੀ ਕਿਸੇ ਦਿਨ ਤੈਨੂੰ ਛੱਡ ਜਾਣਾ। ਉਹਨੂੰ ਧਰਵਾਸਾ ਦਿੱਤਾ। ਰਾਤ ਰੋਂਦਾ ਰਿਹਾ, ਮਹਾਂਪੁਰਸ਼ਾਂ ਨੇ ਆਪ ਜਲ ਪਾਣੀ ਛਕਾਇਆ। ਦਿਨ ਚੜਿਆ, ਸੇਵਾਦਾਰ ਲਾ ਦਿੱਤੇ, ਕਹਿੰਦੇ ਇਹਨੂੰ ਇਸ਼ਨਾਨ ਕਰਾਓ। ਇਸ਼ਨਾਨ ਕਰਾਇਆ। ਕੁਝ ਦਿਨ ਉਹ ਉਸ ਲੰਗਰ ਦੇ ਦਰਵਾਜ਼ੇ ਅੱਗੇ ਹੀ ਬਹਿ ਜਾਂਦਾ, ਰੋਜ਼ ਮੇਰੇ ਮਾਂ ਪਿਓ ਨੇ ਆਉਣਾ ਹੈ, ਉਡੀਕ ਕਰਦਾ ਹੈ, ਮੈਂ ਕਿਤੇ ਨਹੀਂ ਜਾਣਾ। ਸੰਤ ਕਹਿੰਦੇ ਨੇ ਅੰਦਰ ਸੌਂ ਜਾ, ਮਹਾਂਪੁਰਸ਼ ਕਹਿੰਦੇ ਨੇ ਕਮਰਾ ਲੈ ਲੈ। ਨਹੀਂ ਮਹਾਰਾਜ, ਜੇ ਮੇਰੇ ਮਾਂ ਪਿਓ ਆ ਗਏ ਮੈਨੂੰ ਕਿੱਥੇ ਲੱਭਣਗੇ, ਇੱਥੇ ਹੀ ਲੱਭਣਗੇ, ਮੈਂ ਇੱਥੋਂ ਨਹੀਂ ਜਾਣਾ। ਉਹ ਦਰਵਾਜ਼ੇ ਅੱਗੇ ਹੀ ਬੈਠਾ ਰਹਿੰਦਾ ਹੈ। ਇੱਕ ਦਿਨ ਮਹਾਂਪੁਰਸ਼ਾਂ ਦੀ ਨਜ਼ਰ ਪਈ, ਕਿਉਂਕਿ ਕਹਿੰਦੇ ਨੇ ਸਾਧ ਨਾਮ ਨਿਰਮਲ ਜਾਂ ਕੇ ਕਰਮ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਜੇ ਉਹਨਾਂ ਦੀ ਦ੍ਰਿਸ਼ਟੀ ਪੈ ਜਾਏ ਨਾਮ ਜਪਣ ਵਾਲਿਆਂ ਦੀ, ਤੇ ਸੰਗਤ ਜੀ ਇਸ ਬੰਦੇ ਨੂੰ ਵੀ ਖੁਦਾ ਬਣਾ ਦਿੰਦੇ ਨੇ। ਉਸ ਵੇਲੇ ਕਹਿੰਦੇ ਨੇ ਮਹਾਂਪੁਰਸ਼ ਆ ਕੇ ਕਹਿੰਦੇ ਨੇ, ਗੱਲ ਸੁਣ, ਹੁਣ ਇੰਨੇ ਦਿਨ ਹੋ ਗਏ ਤੇਰੇ ਮਾਂ ਪਿਓ ਨਹੀਂ ਆਏ, ਹੁਣ ਮਨ ਛੱਡ ਨਾ, ਹੁਣ ਗੁਰੂ ਵਾਲਾ ਬਣ ਜਾ। ਲੈ ਤੈਨੂੰ ਗੁਰੂ ਵਾਲਾ ਬਣਾ ਦਿੰਨੇ ਆ, ਅੰਮ੍ਰਿਤ ਛਕਾ ਦਿੰਨੇ ਆ। ਜੇ ਤੂੰ ਇੱਥੇ ਹੀ ਬਹਿਣਾ ਫਿਰ ਇੱਥੇ ਹੀ ਬੈਠਾ ਰਿਹਾ ਕਰ, ਜਦੋਂ ਸੰਗਤਾਂ ਲੰਗਰ ਛਕਣ ਆਉਣ ਉਹਨਾਂ ਨੂੰ ਜਾਪ ਕਰਾਇਆ ਕਰ, ਉੱਚੀ ਉੱਚੀ ਆਵਾਜ਼ ਦਿਆ ਕਰ, ਕਿਹਾ ਕਰ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜਪੋ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ
ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਜਪ ਲਓ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਲੈ ਚਲੋ ਸੁਰਤੀਆਂ ਸ੍ਰੀ ਹਰਿਮੰਦਰ ਸਾਹਿਬ, ਅੰਮ੍ਰਿਤ ਵੇਲੇ ਦਾ ਸਮਾਂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸ੍ਰੀ ਵਾਹਿਗੁਰੂ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ,
ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।
ਵਾਹ ਜੀ ਵਾਹ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ।
ਵਾਹ ਜੀ ਵਾਹ, ਵਾਹ ਵਾਹ ਵਾਹ, ਕਿਆ ਸੱਚਖੰਡ ਬਣਿਆ ਹੋਇਆ। ਇਹਨੂੰ ਸੱਚਖੰਡ ਕਹਿੰਦੇ ਨੇ। ਕਹਿੰਦੇ ਨੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ।
ਵਖਾਣੀਐ।
ਇਹ ਇੱਕ ਨਾਮ ਹੋਇਆ, ਤੁਸੀਂ ਵੇਖ ਲਓ ਸੱਚਖੰਡ ਦਾ ਨਜ਼ਾਰਾ। ਸੱਚਖੰਡ ਵਰਤ ਜਾਂਦਾ ਹੈ, ਬੈਕੁੰਠ ਬਣ ਜਾਂਦਾ ਹੈ। ਇਸ ਤਰ੍ਹਾਂ ਮਹਾਂਪੁਰਸ਼ ਕਹਿੰਦੇ ਨੇ, ਉਹ ਤੂੰ ਰੋਜ਼ ਨਾਮ ਜਪਾਇਆ ਕਰ, ਰੋਜ਼ ਨਾਮ ਜਪਾਇਆ ਕਰ। ਉਹਨੇ ਰੋਜ਼ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਰੰਗ ਚੜ੍ਹਨਾ ਸ਼ੁਰੂ ਹੋ ਗਿਆ, ਰੰਗ ਲੱਗ ਗਿਆ। ਉਹਨੇ ਨਾਮ ਜਪਾਉਣਾ, ਸੰਗਤਾਂ ਨੇ ਲੰਗਰ ਛਕਣ ਤੋਂ ਬਾਅਦ ਵੀ ਬਹਿ ਜਾਣਾ, ਕਹਿਣਾ ਬਾਬਾ ਜੀ ਨਾਮ ਜਪਾਓ। ਉਹਨਾਂ ਨਾਮ ਜਪਾਉਣਾ, ਉਹਨਾਂ ਨਾਮ ਜਪਾਉਣਾ। ਮਹਾਂਪੁਰਸ਼ਾਂ ਨੇ ਵੀ ਆ ਕੇ ਸੰਗਤ ਦੇ ਵਿੱਚ ਬਹਿ ਜਾਣਾ ਤੇ ਨਾਮ ਜਪਣਾ ਸ਼ੁਰੂ ਕਰ ਦੇਣਾ। ਉਹਦੇ ਨਾਮ ਜਪਣ 'ਚ ਇੰਨਾ ਰਸ ਬਣ ਗਿਆ ਕਿ ਸੰਗਤ ਸਾਰੀ ਉਡੀਕਦੀ ਰਹਿੰਦੀ ਏ, ਹੁਣ ਕਦੋਂ ਨਾਮ ਜਪਣ ਦੀ ਵਾਰੀ ਆਏਗੀ। ਆਖੋ ਸਤਨਾਮ। ਹੌਲੀ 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 ਰਸਨਾ ਦੇ ਉੱਤੇ ਹਰੀ ਦਾ ਵਾਸਾ ਹੋਣਾ ਸ਼ੁਰੂ ਹੋ ਗਿਆ। ਬਹਿ ਜਾਓ ਯਾਰ। ਹਰੀ ਦਾ ਵਾਸਾ ਹੋਣਾ ਸ਼ੁਰੂ ਹੋ ਗਿਆ। ਸੰਗਤ ਜੀ, ਇੱਕ ਦਿਨ ਸਮਾਂ ਆਇਆ, ਉਹ ਨਾਮ ਜਪਾ ਰਹੇ ਸੀ, ਮਹਾਂਪੁਰਸ਼ ਉੱਠੇ, ਕੀ ਕੀਤਾ, ਆਪਣੇ ਗਲ ਚੋਂ ਸਰੋਪਾ ਲਾਇਆ, ਸਾਰੀ ਸੰਗਤ ਦੇ ਸਾਹਮਣੇ ਉਹਦੇ ਗਲ 'ਚ ਸਰੋਪਾ ਪਾ ਕੇ ਕਹਿ ਦਿੱਤਾ, ਸੰਗਤ ਜੀ ਅੱਜ ਤੋਂ ਇਸ ਗੁਰੂ ਘਰ ਦੀ ਸੇਵਾ ਸੰਭਾਲ ਅਸੀਂ ਇਸ ਨੂੰ ਬਖਸ਼ੀ। ਆਖੋ ਸਤਨਾਮ। ਸਾਰੀ ਸੰਗਤ ਅੱਜ ਤੋਂ ਇਹਨਾਂ ਨੂੰ ਹੀ ਆ ਕੇ ਜੋ ਕੁਝ ਪੁੱਛਣਾ ਦੱਸਣਾ ਹੈ। ਆ ਸਾਡੀ ਹੁਣ ਉਮਰ ਹੋ ਗਈ ਏ, ਅਸੀਂ ਹੁਣ ਸੇਵਾ ਨਹੀਂ ਕਰਦੇ, ਪਰ ਸਾਨੂੰ ਪਤਾ ਲੱਗ ਗਿਆ ਇਹ ਯੋਗ ਬਣ ਗਿਆ, ਇਹ ਨਾਮ ਜਪਣ ਲੱਗ ਪਿਆ ਤੇ ਜਪਾਉਣ ਲੱਗ ਪਿਆ। ਸਮਾਂ ਲੰਘ ਗਿਆ, ਉਹਨੇ ਮਹਾਂਪੁਰਸ਼ਾਂ ਤੋਂ ਜੋ ਸਿੱਖਿਆ ਮਿਲੀ ਸੀ ਉਹ ਵਰਤਣੀ ਸ਼ੁਰੂ ਕਰ ਦਿੱਤੀ। ਫੇਰ ਐਸੀ ਕਰਾਮਾਤ ਵਰਤੀ ਕਿ ਇੱਕ ਦਿਨ ਐਸਾ ਆਇਆ, ਕਈ ਸਾਲ ਲੰਘ ਗਏ, ਕਈ ਸਾਲ ਲੰਘ ਗਏ, ਪੂਰਾ ਵੇਸ ਉਹਦਾ ਦਾੜਾ ਪ੍ਰਕਾਸ਼ ਹੋ ਗਿਆ, ਨੌਜਵਾਨ ਹੋ ਗਿਆ, ਦਸਤਾਰਾ ਸਜ ਗਿਆ, ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ, ਗੁਰੂ ਵਾਲਾ ਬਣ ਗਿਆ। ਤੇ ਸੰਗਤ ਜੀ ਉਸ ਵੇਲੇ ਕਹਿੰਦੇ ਨੇ ਉਹ ਜਿਹੜੇ ਮਾਤਾ ਪਿਤਾ ਸੀ ਨਾ ਉਹਦੇ, ਪਤਾ ਨਹੀਂ ਕਈ ਸਾਲਾਂ ਬਾਅਦ ਰੁਲਦੇ ਖੁਲਦੇ ਉੱਥੇ ਪਹੁੰਚੇ। ਹੁਣ ਕੀ ਕਰਦੇ ਨੇ, ਉਹ ਰੇਹੜੀ ਦੇ ਉੱਤੇ ਚੱਲਦੇ ਨੇ, ਲੱਤਾਂ ਥੋੜੀਆਂ ਥੋੜੀਆਂ ਕਿਸੇ ਤਰ੍ਹਾਂ ਚੱਲਣ ਲੱਗ ਪਈਆਂ। ਹੁਣ ਸੇਵਾ ਵੀ ਕਰਨੀ ਸ਼ੁਰੂ ਕਰ ਦਿੱਤੀ। ਆਖੋ ਸਤਨਾਮ ਆਪਣਾ ਜਲ ਪਾਣੀ ਵਰਤਦੇ ਨੇ, ਆਪ ਇਸ਼ਨਾਨ ਕਰਦੇ ਨੇ।
ਸ਼੍ਰੀ ਵਾਹਿਗੁਰੂ।
ਹੌਲੀ ਹੌਲੀ ਲੱਤਾਂ ਦੇ ਉੱਤੇ ਵੀ ਕਿਸੇ ਤਰ੍ਹਾਂ ਉਹਨਾਂ ਨੇ ਪੌੜੀਆਂ ਲਾ ਕੇ, ਇਹ ਸੱਚੀ ਘਟਨਾ ਹੈ, ਤੁਰਨਾ ਸ਼ੁਰੂ ਕਰ ਦਿੱਤਾ। ਔਰ ਸੰਗਤ ਜੀ, ਪਹਿਲਾਂ ਨਾਮ ਜਪਾਉਣਾ, ਫਿਰ ਲੰਗਰ ਵਰਤਾਉਣਾ, ਪਰ ਲੰਗਰ ਚੋਂ ਬਾਹਰ ਨਹੀਂ ਜਾਣਾ। ਜਿੱਥੇ ਮਾਤਾ ਪਿਤਾ ਛੱਡ ਕੇ ਗਏ ਸੀ, ਬਹਿਣਾ ਉੱਥੇ ਹੀ, ਸੌਣਾ ਵੀ ਉੱਥੇ ਹੀ। ਅੱਜ ਮਾਤਾ ਪਿਤਾ ਆ ਗਏ, ਚੇਤਾ ਵੀ ਭੁੱਲ ਗਿਆ, ਮਨ 'ਚ ਸੀ ਪਤਾ ਨਹੀਂ ਬਚਿਆ ਹੋਣਾ ਕਿ ਮਰ ਗਿਆ ਹੋਣਾ, ਕਿੰਨੇ ਸੇਵਾ ਕੀਤੀ ਹੋਣੀ ਉਹਦੀ, ਕੀ ਪਤਾ ਧੱਕੇ ਮਾਰ ਕੇ ਕੱਢ ਦਿੱਤਾ ਹੋਏਗਾ। ਪਰ ਨਹੀਂ, ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਚਲੇ ਜਾਈਏ, ਗੁਰੂ ਕੰਠ ਲਾ ਲੈਂਦਾ। ਉਸ ਵੇਲੇ ਕਹਿੰਦੇ ਨੇ ਜਦੋਂ ਮਾਤਾ ਪਿਤਾ ਆ ਕੇ ਵੇਖਿਆ, ਉਹ ਆਪਣੇ ਪੁੱਤਰ ਨੂੰ ਪਛਾਣ ਨਾ ਸਕੇ। ਬਹਿ ਗਏ, ਪ੍ਰਸ਼ਾਦੇ ਦੀ ਭੁੱਖ ਲੱਗੀ ਸੀ, ਪੰਗਤ 'ਚ ਬਹਿ ਗਏ। ਉਹਨਾਂ ਨੇ ਨਾਮ ਜਪਾਇਆ। ਨਾਮ ਜਪਾ ਕੇ ਜਦੋਂ ਪ੍ਰਸ਼ਾਦਾ ਵਰਤਾਉਣ ਲੱਗੇ, ਮਾਂ ਨੇ ਵੀ ਦੋਵੇਂ ਹੱਥ ਕੀਤੇ, ਪਿਤਾ ਨੇ ਵੀ ਕੀਤੇ। ਤੇ ਜਦੋਂ ਆ ਕੇ ਪ੍ਰਸ਼ਾਦਾ ਉਹਨਾਂ ਦੀ ਤਲੀ ਤੇ ਧਰਨ ਲੱਗੇ ਤੇ ਵੇਖ ਕੇ ਕਹਿੰਦੇ ਨੇ ਸੇਵਾਦਾਰ ਨੂੰ ਆਵਾਜ਼ ਮਾਰ ਕੇ ਪ੍ਰਸ਼ਾਦਾ ਫੜਾ ਕੇ ਆਪਣੇ ਮਾਤਾ ਪਿਤਾ ਦੇ ਚਰਨੀ ਹੱਥ ਲਾਇਆ। ਆਖੋ ਸਤਨਾਮ। ਚਰਨੀ ਹੱਥ ਲਾਇਆ। ਉਹ ਕਹਿੰਦੇ ਬਾਬਾ ਜੀ ਤੁਸੀਂ ਸਾਡੇ ਚਰਨੀ ਕਿਉਂ ਹੱਥ ਲਾਉਂਦੇ ਹੋ? ਕਹਿੰਦੇ ਨੇ ਅਸੀਂ ਤਾਂ ਤੁਹਾਡੇ ਚਰਨਾਂ ਨੂੰ ਹੱਥ ਲਾਉਂਦੇ ਆ, ਜੇ ਤੁਸੀਂ ਮੈਨੂੰ ਇੱਥੇ ਛੱਡ ਕੇ ਨਾ ਜਾਂਦੇ ਅੱਜ ਮੈਂ ਇਸ ਪਦਵੀ ਤੇ ਨਾ ਪਹੁੰਚਦਾ। ਆਖੋ ਸਤਨਾਮ। ਤੁਸੀਂ ਕੌਣ ਹੋ? ਕਹਿੰਦੇ ਮੈਂ ਤੁਹਾਡਾ ਉਹੀ ਪੁੱਤ ਹਾਂ ਜਿਹਨੂੰ ਉਹ ਉੱਥੇ ਤੁਸੀਂ ਛੱਡ ਕੇ ਗਏ ਹੋ। ਅੱਜ ਮੇਰੇ ਦਾਤਾ ਨੇ, ਅੱਜ ਮੇਰੇ ਪਾਤਸ਼ਾਹ ਨੇ ਮੇਰੇ ਤੇ ਦਾਤਾਂ ਵਰਤਾ ਦਿੱਤੀਆਂ, ਮੈਨੂੰ ਗੁਰੂ ਘਰ ਦਾ ਮਾਲਕ ਬਣਾ ਦਿੱਤਾ, ਸੇਵਾਦਾਰ ਬਣਾ ਦਿੱਤਾ, ਮੈਨੂੰ ਗੁਰੂ ਘਰ ਦੀ ਬਖਸ਼ਿਸ਼ ਵਰਤਾ ਦੇ ਦਿੱਤੀ। ਕਹਿੰਦੇ ਨੇ ਤੁਹਾਡੀ ਕਿਰਪਾ ਨਾਲ ਭੁੱਬਾਂ ਮਾਰ ਕੇ ਰੋਣ ਲੱਗ ਪਏ, ਜਿਹਨੂੰ ਅਸੀਂ ਨਿਕੰਮਾ ਕਰਕੇ ਸੁੱਟ ਗਏ ਸੀ, ਗੁਰੂ ਘਰ ਨੇ ਉਹਨੂੰ ਹੀਰਾ ਕਰ ਦਿੱਤਾ। ਆਖੋ ਸਤਨਾਮ। ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਉਹ ਚੌ ਕੁੰਟ ਮਾਨੈ। ਹੱਥ ਜੋੜ ਕੇ ਕਹਿੰਦਾ ਮਾਤਾ ਪਿਤਾ ਨੂੰ, ਕਹਿੰਦਾ ਮੈਨੂੰ ਤੇ ਇੱਥੇ ਛੱਡ ਗਏ, ਮੇਰੇ ਤੇ ਕਿਰਪਾ ਹੋ ਗਈ, ਮੇਰੇ ਤੇ ਬਖਸ਼ਿਸ਼ ਹੋ ਗਈ, ਮੈਂ ਗੁਰੂ ਵਾਲਾ ਬਣ ਗਿਆ। ਵੇਖਿਓ ਕਿਤੇ ਹੁਣ ਤੁਸੀਂ ਨਗੁਰੇ ਨਾ ਚਲੇ ਜਾਇਓ, ਤੁਸੀਂ ਵੀ ਹੁਣ ਗੁਰੂ ਵਾਲੇ ਬਣ ਜਾਓ ਤੇ ਮੇਰੇ ਨਾਲ ਰਲ ਜਾਓ। ਕਹਿੰਦੇ ਨੇ ਮਾਤਾ ਪਿਤਾ ਨੇ ਵੀ ਉਸ ਵੇਲੇ ਸ਼ੁਕਰਾਨਾ ਕੀਤਾ ਉਸ Akaal purakh ਦਾ, ਸੱਚਿਆ ਪਾਤਸ਼ਾਹ ਤੂੰ ਸਭ ਦੀ ਸੁਣਨਾ, ਸਾਨੂੰ ਨਹੀਂ ਸੀ ਪਤਾ ਤੂੰ ਐਡਾ ਲਾਗੇ ਹੋ ਕੇ ਸੁਣਨਾ, ਅਸੀਂ ਤੇ ਉਮੀਦਾਂ ਲਾਈਆਂ ਸੀ ਪਰ ਤੂੰ ਕਿਰਪਾ ਕਰ ਦਿੱਤੀ। ਪਰ ਹੁਣ ਚਰਨਾਂ ਨਾਲ ਲਾਇਆ ਜੇ ਚਰਨਾਂ ਨਾਲ ਲਾਈ ਰੱਖਣਾ, ਚਰਨਾਂ ਨਾਲ ਲਾਇਆ ਜੇ, ਚਰਨਾਂ ਨਾਲ ਲਾਈ ਰੱਖਣਾ।
ਓ ਚਰਨਾਂ ਨਾਲ ਲਾਇਆ ਜੇ, ਚਰਨਾਂ ਨਾਲ ਲਾਈ ਰੱਖਣਾ, ਚਰਨਾਂ ਨਾਲ ਲਾਇਆ ਜੇ, ਚਰਨਾਂ ਨਾਲ ਲਾਈ ਰੱਖਣਾ।
ਜੇ ਆਪਣਾ ਬਣਾਇਆ ਜੇ, ਸੰਗਤ ਜੀ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਜੇ ਆਪਣਾ ਬਣਾਇਆ ਜੇ, ਆਪਣਾ ਬਣਾਈ ਰੱਖਣਾ, ਆਪਣਾ ਬਣਾਈ ਰੱਖਣਾ।
ਓ ਆਪਣਾ ਬਣਾਇਆ ਜੇ,
ਸਾਰੀ ਸੰਗਤ ਆਪਣਾ। ਗੋਦੀ ਵਿੱਚ ਪਾਇਆ ਜੇ, ਔਗਣ ਛੁਪਾਈ ਰੱਖਣਾ, ਔਗਣ ਛੁਪਾਈ ਰੱਖਣਾ। ਜੇ ਆਪਣਾ
ਬਣਾਇਆ ਜੇ,
ਆਪਣਾ ਹੋਕਲੇ ਵਾਲਿਆ,
ਆਪਣਾ ਬਣਾਇਆ ਜੇ, ਆਪਣਾ ਬਣਾਈ ਰੱਖਣਾ।
ਧੰਨ ਧੰਨ ਕਿਲੇ ਵਾਲਿਆ, ਧੰਨ ਧੰਨ ਕਿਲੇ ਵਾਲਿਆ,
ਧੰਨ ਧੰਨ ਕਿਲੇ ਵਾਲਿਆ, ਧੰਨ ਧੰਨ ਕਿਲੇ ਵਾਲਿਆ।
ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ,
ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ,
ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ,
ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ।
ਧੰਨ ਧੰਨ ਕਿਲੇ ਵਾਲਿਆ, ਧੰਨ ਧੰਨ ਕਿਲੇ ਵਾਲਿਆ,
ਧੰਨ ਧੰਨ ਕਿਲੇ ਵਾਲਿਆ, ਧੰਨ ਧੰਨ ਕਿਲੇ ਵਾਲਿਆ।
ਜੇ ਆਪਣਾ ਬਣਾਇਆ ਜੇ, ਆਪਣਾ ਬਣਾਈ ਰੱਖਣਾ।
ਆਪਣਾ ਬਣਾਇਆ ਜੇ ਆਪਣਾ ਬਣਾਈ ਰੱਖ।
ਸੋ ਸੰਗਤ ਜੀ, ਇਹੋ ਹੀ ਅਰਜ਼ਾਂ ਕਰਿਆ ਕਰੋ, ਬੇਨਤੀਆਂ ਕਰਿਆ ਕਰੋ।